ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala ਤੇ ਅਕਸਰ ਤੁਹਾਨੂੰ ਪੰਜਾਬੀ ਸੱਭਿਆਚਾਰ ਵਿਰਸੇ ਨਾਲ, ਪੁਰਾਤਨ ਚੀਜ਼ਾਂ ਨਾਲ ਤੁਹਾਨੂੰ ਅਕਸਰ ਮਿਲਾਉਂਦਾ ਰਹਿੰਦਾ ਮੈਂ। ਜਿਹੜਾ ਵੀ ਕੋਈ ਮੈਨੂੰ ਪੁਰਾਤਨ ਚੀਜ਼ ਦਿਸਦੀ ਏ ਜਾਂ ਕੋਈ ਗਲੀ ਚ ਆਉਂਦਾ ਏ, ਜਾਂ ਅੱਗੇ ਵਣਜਾਰੇ ਆਉਂਦੇ ਸੀ ਤੇ ਫੇਰੀਆਂ ਵਾਲੇ ਆਉਂਦੇ ਸੀ, ਉਹ ਹੁਣ ਘਟ ਗਏ ਆ। ਬਾਪੂ ਜੀ ਮਿਲੇ ਨੇ ਭਕਾਨਿਆਂ ਵਾਲੇ, ਕਰਦੇ ਆਂ ਇਹਨਾਂ ਨਾਲ 2 ਕੁ ਮਿੰਟ ਗੱਲਬਾਤ ਕਿ ਕਿੱਥੋਂ ਦੇ ਨੇ। ਹਾਂਜੀ ਬਾਪੂ ਜੀ, ਤੁਹਾਡਾ ਪਿੰਡ ਕਿਹੜਾ?
ਪਿੰਡ ਕਾਦਰ ਵਾਲਾ ਜੀ।
ਨਾਮ ਕੀ ਤੁਹਾਡਾ?
ਨਾਮ ਦਰਸ਼ਨ ਸਿੰਘ।
ਦਰਸ਼ਨ ਸਿੰਘ। ਤੇ ਕਿੰਨਾ ਕੁ ਚਿਰ ਹੋਇਆ ਇਹ ਤੁਹਾਨੂੰ ਆਹ ਜਿਹੜਾ ਕੰਮ ਕਰਦਿਆਂ ਨੂੰ?
ਮੈਨੂੰ 3, 3.5 ਸਾਲ ਹੋ ਗਏ।
3.5 ਸਾਲ ਹੋ ਗਏ ਤੁਹਾਨੂੰ ਸਾਈਕਲ ਤੇ?
ਹਾਂ ਜੀ।
ਇਹ ਭਕਾਨੇ ਤੇ ਹੋਰ ਕੀ ਕੀ ਚੀਜ਼ਾਂ ਨੇ?
ਬਸ ਇਹੋ ਹੀ ਆ, ਗੁਬਾਰੇ, ਭਕਾਨੇ ਆ, ਫੁੱਟਬਾਲ।
ਭਮੀਰੀਆਂ ਆਹ ਜਿਹੜੀਆਂ।
ਹਾਂ ਜੀ।
ਜਵਾਕਾਂ ਵਾਲੇ ਖਿਡੌਣੇ ਆ।
ਹਾਂ ਜੀ।
ਆਹ ਵੇਖੋ, ਪਹਿਲਾਂ ਦੂਜੇ ਹੁੰਦੇ ਸੀ ਭਕਾਨੇ ਜਿਹੜੇ ਉਹ ਮੂੰਹ ਨਾਲ ਫੁਲਾਉਂਦੇ ਹੁੰਦੇ ਸੀ, ਹੁਣ ਥੋੜ੍ਹਾ ਜਿਹਾ ਇਹ ਬਦਲ ਗਿਆ ਸਿਸਟਮ।
ਹਾਂ ਜੀ।
ਇਹ ਚੀਜ਼ਾਂ ਆ ਗਈਆਂ।
ਹਾਂ, ਆਹ ਪੰਪ ਵੀ ਆ।
ਅੱਛਾ, ਬਾਪੂ ਨੇ ਪੰਪ ਵੀ ਰੱਖਿਆ। ਇਹ ਪੰਪ ਨਾਲ ਫਿਰ ਇਹਨਾਂ ਵਿੱਚ ਹਵਾ ਭਰਦੇ ਜੇ?
ਨਹੀਂ, ਇਹਨਾਂ ਨਾਲ ਆਹ ਵੇ, ਇਹਦੇ ਨਾਲ।
ਅੱਛਾ, ਪੰਪ, ਇੱਥੋਂ ਪੰਪ ਮਾਰੀ ਜਾਂਦੇ ਜੀ, ਇਹਦੇ ਨਾਲ ਹਵਾ ਭਰੀ ਜਾਂਦੀ ਏ।
ਨਹੀਂ, ਇਹਦੇ ਨਾਲ ਗੁਬਾਰਿਆਂ 'ਚ ਭਰੀ ਦੀ ਐ, ਇਹਦੇ ਨਾਲ ਫੁੱਟਬਾਲਾਂ 'ਚ ਭਰੀ ਦੀ।
ਇਹ ਪੰਪ ਵੱਡਾ ਤੇ ਇਹ ਦੂਸਰਾ ਐ।
ਹਾਂ। ਹਾਂ, ਗੁਬਾਰਿਆਂ ਵਾਲਾ।
ਇਹ ਗੁਬਾਰੇ ਵੀ ਅੱਛਾ ਵੇਚਦੇ ਦੂਜੇ ਆਹ ਜਿਹੜੇ ਨਿੱਕੇ?
ਹਾਂ ਜੀ, ਹਾਂ ਜੀ।
ਅੱਛਾ, ਅੱਛਾ। ਹਾਂ, ਆਹ ਗੁਬਾਰੇ ਮਾੜਾ ਜਿਹਾ ਫੁਲਾ ਕੇ ਵਿਖਾਇਓ ਮੂੰਹ ਨਾਲ ਬਾਪੂ ਜੀ। ਮਾੜਾ ਜਿਹਾ ਲਾਓ ਮੂੰਹ ਨੂੰ, ਵੇਖੀਏ ਕਿਵੇਂ ਫੁਲਾਉਂਦੇ ਸੀ ਪੁਰਾਤਨ ਜ਼ਮਾਨੇ 'ਚ। ਅੱਛਾ, ਪੰਪ ਮਾਰਦੇ ਤੁਸੀਂ? ਅੱਛਾ, ਪੰਪ ਨਾਲ, ਠੀਕ ਆ। ਇਹ ਦੋਸਤੋ, ਅੱਗੇ ਜਿਹੜਾ ਨਾ, ਅੱਗੇ ਮੂੰਹ ਨਾਲ ਫੁਲਾਉਂਦੇ ਸੀ, ਹੁਣ ਸਾਇੰਸ ਵਧ ਗਈ ਥੋੜ੍ਹੀ ਜਿਹੀ ਤੇ ਜਿਹੜੇ ਗੁਬਾਰੇ ਆ ਉਹ ਪੰਪ ਨਾਲ ਹਵਾ ਭਰੀ ਜਾਂਦੀ ਐ। ਹਾਂ। ਤੇ ਆਹ ਵੇਖ ਲਓ, ਰੰਗ ਬਰੰਗੇ ਜਵਾਕਾਂ ਵਾਸਤੇ ਉਦੋਂ ਜਿਹੜੇ ਆਉਂਦੇ ਸੀ ਤੇ ਬਾਪੂ ਜੀ ਦੀ ਬੜੀ ਸਖਤ ਮਿਹਨਤ ਏ। ਆਹ ਵੇਖ ਲਓ, ਸਾਈਕਲ ਦੇ ਉੱਤੇ ਬਾਪੂ ਜੀ ਨੂੰ 3.5 ਸਾਲ ਜਿਹੜਾ ਕੰਮ ਕਰਦੇ ਨੂੰ ਹੋ ਗਏ ਨੇ। ਅੱਜ ਕੱਲ੍ਹ ਦੇ ਮੁੰਡਿਆਂ ਨੂੰ ਪੁੱਛੀਏ ਤੇ ਉਹ ਇਹ ਕੰਮ ਨਹੀਂ ਕਰਕੇ ਰਾਜੀ ਕੋਈ ਵੀ, ਉਹ ਸ਼ਰਮ ਮੰਨਦੇ ਆ।
ਉਮਰ ਮੇਰੀ 70 ਸਾਲ।
ਉਮਰ ਬਾਪੂ ਦੀ 70 ਸਾਲ ਏ ਤੇ ਹਾਲੇ ਵੀ ਵੇਖ ਲਓ, ਤੁਹਾਡੇ ਸਾਹਮਣੇ ਬਾਪੂ ਦਾ ਪੂਰਾ ਚਿਹਰਾ ਖਿੜਿਆ ਹੋਇਆ, ਕੋਈ ਇਹਦੇ ਤੇ ਸ਼ਿਕਤ ਨਹੀਂ ਹੈਗੀ ਕਿ ਮੈਂ ਇਹ ਕੰਮ ਕਰਨਾ ਐ। ਤੇ ਬਾਪੂ ਜੀ, ਫਿਰ ਇਹਦੇ ਵਿੱਚੋਂ ਕੋਈ ਗੁਜ਼ਾਰਾ ਚੱਲ ਜਾਂਦਾ?
ਹਾਂ, ਗੁਜ਼ਾਰਾ, ਖਰਚਾ ਵਰਚਾ ਬਣ ਜਾਂਦਾ ਜੀ।
ਅੱਛਾ।
ਇਹਦਾ ਮੁੱਲ ਕੱਢ ਕੇ ਨਾ, ਇਹ ਜਿੰਨੇ ਦੀਆਂ ਚੀਜ਼ਾਂ ਆਉਂਦੀਆਂ, ਓਨੇ ਦਾ ਕੱਢ ਕੇ ਤੇ ਆਪਦਾ ਖਾਣ ਪੀਣ ਜੋਗਾ ਗੁਜ਼ਾਰਾ ਚੱਲ ਜਾਂਦਾ।
ਅੱਛਾ। ਅੱਛਾ, ਤੇ ਇਹ ਫਿਰ ਮੁੰਡੇ ਬਾਪੂ ਜੀ, ਮੁੰਡੇ ਤੇ ਨਹੀਂ ਕੰਮ ਕਰਦੇ ਹੋਣੇ?
ਨਹੀਂ, ਮੁੰਡੇ ਨਹੀਂ, ਮੁੰਡੇ ਇੱਕ ਟੂਟੀਆਂ ਦਾ ਕੰਮ ਕਰਦਾ ਤੇ ਦੋ ਦੂਜੀ ਮਿਹਨਤ ਕਰਦੇ ਆ, ਸਪਰੇਅ ਸਪਰੂ, ਦਿਹਾੜੀ ਦੱਪਾ।
ਅੱਛਾ, ਤੇ ਉਹ ਮੁੰਡੇ ਕਹਿੰਦੇ ਨਹੀਂ ਕਿ ਬਾਪੂ ਜੀ ਹੁਣ ਬਥੇਰਾ ਕੰਮ ਕਰ ਲਿਆ ਤੇ ਉਹ ਰਹਿਣ ਦਿਆ ਕਰੋ?
ਨਹੀਂ, ਮੁੰਡੇ ਨਹੀਂ,
اوہ مطلب کہ گھراں دے خرچے جیہڑے اوہ بڑے نیں نا، سارے جی کم کرن۔ ہاں جی۔ تے فیر جا کے کتے روٹی پوری ہوندی اے نا۔ ہاں۔ تے
اک میں آپدے سریر دی کسرت مارا نہیں ہٹدا۔
ہاں ہاں، ایہہ ضروری اے۔
ہاں، سریر نے بہہ گیا تے بہہ جانا۔
آہ دیکھ لو دوستو، باپو جی کہندے کہ میں سریر نوں فٹ رکھنا اے، جے گھرے بہہ گیا تے سریر وی سمجھو بہہ گیا۔ تے جے ایہدے نال باپو دی کسرت وی ہوندی رہندی آ تے باپو آپدا روٹی پانی دا جگاڑ وی چلا لیندا۔ ہاں جی۔ تے باپو جی فیر اک پنڈ روز کڈھدے جے کہ دو تن کڈھ لیندے جے؟
نہیں، کئی وار واہوا پنڈ، ہن میں لوہاریوں آیا۔
اچھا، لوہاریوں آئے جے ہن۔
ہاں۔
اچھا۔
تے ہن ہجے میں اک دو پنڈ جیہڑے آ کڈھ لینے، مسیتاں۔ اچھا۔ سترکوٹ۔ اچھا۔ یا ایدھر نوں شاہ ابوبکر ول نوں۔
اچھا، تے فیر لیندے جواک بھج بھج کے اج وی کہ ہالے تھوڑا جیہا اوہ، جیویں ہن موبائل آ گئے نیں، دوجے کھڈونے وڈے آ گئے نیں، فرق تاں تھوڑا بہتا پیا ہونا نا؟
نہیں، میں پنڈ چ گھٹ ویچدا، میرا سامان سڑک تے وک جاندا۔
سڑک تے ای وک جاندا؟
ہاں۔ اچھا۔ سڑک تے ای۔ ہن میں لوہارے گیا تے لوہاریوں میں گیا تے آیا۔ اچھا۔ تے میرا سڑک تے ای سامان وک گیا۔ ویکھ کے نا ترے جاندے ای، گڈیاں روک کے تے لے لیندے۔
اچھا، گڈیاں والے وی لے لیندے آ، ٹرکاں والے؟
آہ، ٹرکاں والے، کاراں والے۔
ٹرکاں والے، کاراں والے، جیپاں والے، سارے جیہڑے اوہ نا باپو دا سامان آ جیہڑا ایہناں نے رکھیا سارا، اوہ خرید لیندے آ۔ تے چلو بڑی محنت آ، پر محنت کیتیاں ای پیسہ بندا، روٹی بندی اے۔ دیہاڑی کرن دے نالوں ایہہ وی چنگا کہ باپو جی نالے کسرت کر لیندے آ تے نالے جیہڑی اوہ باپو جی آپدی کمائی کر لیندے آ۔ تے بہت بہت تہاڈا دھنواد باپو جی۔